ਸਾਰਾ ਕੁਝ ਜਿੱਦਾਂ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਉੱਦਾਂ ਹੀ ਮੰਨ ਲੈਂਦੇ ਇਹ, ਤੇ ਸ਼ਾਇਦ ਹੁਣ ਤੱਕ ਇਹਨਾਂ ਦੀ ਦੁਬਾਰਾ ਵਾਪਸੀ ਦਾ ਵੀ ਰਾਹ ਪੱਧਰਾ ਹੋ ਜਾਣਾ ਸੀ। ਹੋ ਸਕਦਾ ਹੋਰ 6 ਮਹੀਨਿਆਂ ਸਾਲਾਂ ਨੂੰ ਸੁਖਬੀਰ ਸਿੰਘ ਬਾਦਲ ਤਗੜੇ ਪ੍ਰਧਾਨ ਬਣਦੇ ਅਕਾਲੀ ਦਲ ਦੇ। ਪਰ ਇੱਕ ਗੱਲ ਆ ਕਿ ਕਦੇ ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਤੇ ਇਹ ਜਿਹੜਾ ਦਹਿਸ਼ਤਗਰਦੀ ਵਾਲਾ ਕਾਨੂੰਨ ਨਹੀਂ ਲੱਗਦਾ, ਨਸ਼ਾ ਰੋਕਣ ਵਾਲਿਆਂ ਤੇ ਜ਼ਰੂਰ ਲੱਗ ਜਾਂਦਾ। ਅਕਾਲੀ ਦਲ ਦੀ ਜਿੱਤ ਜ਼ਰੂਰ ਹੋ ਗਈ। ਇਸੇ ਕਰਕੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਦਬਦਬਾ ਵੀ ਅਕਾਲੀ ਦਲ ਦੇ ਵਿੱਚ ਕਾਫੀ ਜ਼ਿਆਦਾ ਵਧਿਆ। ਪੀਕੇ ਹੁਣੀ ਤਾਂ ਬਾਅਦ ਵਿੱਚ ਆਇਆ, ਪ੍ਰਸ਼ਾਂਤ ਕਿਸ਼ੋਰ ਹੁਣੀ ਤਾਂ 2014 ਦੇ ਵਿੱਚ ਆਇਆ। ਸੁਖਬੀਰ ਸਿੰਘ ਬਾਦਲ ਦਾ ਤਾਂ ਨਾਮ ਪਹਿਲਾਂ ਤੋਂ ਹੀ ਕਾਫੀ ਮਸ਼ਹੂਰ ਹੋ ਗਿਆ ਸੀ। ਸੋ ਇੱਕ ਤਗੜੇ ਰਣਨੀਤੀਕਾਰ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ 'ਚ ਜਾਣਿਆ ਜਾਂਦਾ ਸੀ। ਸੁਖਬੀਰ ਸਿੰਘ ਬਾਦਲ ਦੀ ਤਾਰੀਫ ਹੋਈ ਇਸ ਗੱਲੋਂ ਕਿ ਉਹਨਾਂ ਨੇ ਚਲੋ ਹੱਥ ਜੋੜ ਕੇ ਸਾਰਾ ਕੁਝ ਮੰਨ ਲਿਆ, ਪਰ ਉਸ ਤੋਂ ਬਾਅਦ ਧਾਰਮਿਕ ਸਜ਼ਾ ਤਾਂ ਇਹਨਾਂ ਨੇ ਮੰਨ ਲਈ। 2 ਤਰੀਕ ਨੂੰ ਬਹੁਤ ਚੰਗਾ ਮਾਹੌਲ ਸੀਗਾ, ਇਹਨਾਂ ਦੇ ਹੱਕ ਦੇ ਵਿੱਚ ਸੀਗੀਆਂ ਕਾਫੀ ਗੱਲਾਂ। ਬੀਜੇਪੀ ਨੇ ਕੋਈ ਸਾਠ ਗਾਂਠ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਕਰਨੀ ਹੋਵੇ ਨਾ, ਤੇ ਉਹ ਸਾਹਮਣੇ ਨਹੀਂ ਹੁੰਦੀਆਂ ਹੁੰਦੀਆਂ, ਮੀਟਿੰਗਾਂ ਦੱਸ ਕੇ ਨਹੀਂ ਹੁੰਦੀਆਂ ਹੁੰਦੀਆਂ। ਵੈਸੇ ਵੀ ਮਸ਼ਹੂਰ ਹੈ ਕਿ ਜਦੋਂ ਕਿਸੇ ਨੇ ਪ੍ਰਧਾਨ ਮੰਤਰੀ ਬਣਨਾ ਹੋਵੇ ਨਾ, ਰਾਵਲਪਿੰਡੀ ਦੀ ਮਦਦ ਦੇ ਨਾਲ, ਮਤਲਬ ਕਿ ਫੌਜੀਆਂ ਦੀ ਮਦਦ ਦੇ ਨਾਲ, ਉਹ ਰਾਤ ਨੂੰ ਰਾਤ ਬਰਾਤੇ ਡਿੱਗੀ ਦੇ ਵਿੱਚ ਬੈਠ ਕੇ ਜਾਂਦਾ ਉਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, 2012 ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਅਸੈਂਬਲੀ ਚੋਣਾਂ ਹੋਈਆਂ ਤੇ ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਤਗੜੇ ਸਿਆਸੀ ਰਣਨੀਤੀਕਾਰ ਦੇ ਤੌਰ ਤੇ, ਤਗੜੇ ਚੋਣ ਮੈਨੇਜਰ ਦੇ ਤੌਰ ਤੇ ਜਾਣਿਆ। ਸਾਰਿਆਂ ਨੇ ਬੜੀ ਤਾਰੀਫ ਕੀਤੀ ਉਹਨਾਂ ਦੀ, ਕਿਉਂਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਪੰਜਾਬ ਦੇ ਜਿਹੜਾ ਚੋਣਾਂ ਵਾਲਾ ਇਤਿਹਾਸ ਹੈ ਉਹਦੇ ਵਿੱਚ ਇੱਦਾਂ ਹੋਇਆ ਸੀਗਾ ਕਿ ਕਿਸੇ ਧਿਰ ਨੇ ਲਗਾਤਾਰ ਦੂਜੀ ਵਾਰ ਜਿੱਤ ਹਾਸਲ ਕੀਤੀ ਹੋਵੇ। ਸਾਰਿਆਂ ਨੂੰ ਲੱਗਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਹੋਣ ਜਾ ਰਹੀ ਆ। ਹਾਲਾਂਕਿ ਉਦੋਂ ਜਿਹੜੇ ਸਾਡੇ ਵਰਗੇ ਨਵੇਂ-ਨਵੇਂ ਸੀ ਸਿਆਸਤ ਦੇ ਵਿੱਚ ਜਾਂ ਮੀਡੀਆ ਦੇ ਵਿੱਚ, ਉਹਨਾਂ ਨੂੰ ਲੱਗਦਾ ਸੀ ਕਿ ਮਨਪ੍ਰੀਤ ਸਿੰਘ ਬਾਦਲ ਨੇ ਜਿੱਤ ਜਾਣਾ, ਪਰ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਇੱਕ ਵੀ ਸੀਟ ਨਹੀਂ ਆਈ। ਪਰ ਸੁਖਬੀਰ ਸਿੰਘ ਬਾਦਲ ਦੀ ਜਿੱਤ ਜ਼ਰੂਰ ਹੋ ਗਈ, ਅਕਾਲੀ ਦਲ ਦੀ ਜਿੱਤ ਜ਼ਰੂਰ ਹੋ ਗਈ। ਇਸੇ ਕਰਕੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਦਬਦਬਾ ਵੀ ਅਕਾਲੀ ਦਲ ਦੇ ਵਿੱਚ ਕਾਫੀ ਜ਼ਿਆਦਾ ਵਧਿਆ। ਤੇ ਪੀਕੇ ਹੁਣੀ ਤਾਂ ਬਾਅਦ ਵਿੱਚ ਆਇਆ, ਪ੍ਰਸ਼ਾਂਤ ਕਿਸ਼ੋਰ ਹੁਣੀ ਤਾਂ 2014 ਦੇ ਵਿੱਚ ਆਇਆ। ਸੁਖਬੀਰ ਸਿੰਘ ਬਾਦਲ ਦਾ ਤਾਂ ਨਾਮ ਪਹਿਲਾਂ ਤੋਂ ਹੀ ਕਾਫੀ ਮਸ਼ਹੂਰ ਹੋ ਗਿਆ ਸੀ। ਸੋ ਇੱਕ ਤਗੜੇ ਰਣਨੀਤੀਕਾਰ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ 'ਚ ਜਾਣਿਆ ਜਾਂਦਾ ਸੀ, ਜਾਂ ਓਵਰਆਲ ਜਦੋਂ ਚੋਣ ਸਿਨੈਰੀਓ ਦਾ ਵੋਟਾਂ ਦੀ ਗੱਲ ਹੁੰਦੀ ਸੀ। ਪਰ ਪੋਲੀਟੀਕਲੀ ਇੰਨੇ ਨਾਈਵ ਉਹ ਕਿਉਂ ਨੇ, ਜਾਂ ਉਹਨਾਂ ਨੂੰ ਪਤਾ ਨਹੀਂ, ਕਹਿੰਦੇ ਕਈ ਵਾਰ ਤੁਹਾਨੂੰ ਕੋਈ ਚੀਜ਼ਾਂ ਆਬਜੈਕਟਿਵਲੀ ਦਿਖਾਈ ਨਹੀਂ ਦਿੰਦੀਆਂ। ਸੋ ਕਿਉਂਕਿ ਪੋਲੀਟਿਕਸ ਦੇ ਵਿੱਚ ਸਾਰਾ ਕੁਝ ਪਰਸੈਪਸ਼ਨ ਤੇ ਖੜਾ ਹੁੰਦਾ, ਤੁਹਾਡੇ ਬਾਰੇ ਲੋਕੀ ਸੋਚਦੇ ਕੀ ਆ। ਡੋਨਲਡ ਟਰੰਪ ਆ, ਹੁਣ ਦੇਖੋ ਡੋਨਲਡ ਟਰੰਪ ਨੇ ਇੰਨੇ ਝੂਠ ਬੋਲੇ, ਇੰਨੇ ਝੂਠ ਬੋਲੇ ਪਹਿਲੇ ਕਾਰਜਕਾਲ ਦੇ ਦੌਰਾਨ ਕਿ ਇੱਕ ਮੀਡੀਆ ਆਊਟਲੈਟ ਨੂੰ ਪੂਰੀ ਲੜੀ ਚਲਾਉਣੀ ਪਈ, ਪੂਰਾ ਇੱਕ ਉਹਨਾਂ ਨੇ ਚਲਾਇਆ ਵੀ ਕਿੰਨੀ ਵਾਰ ਡੋਨਲਡ ਟਰੰਪ ਝੂਠ ਬੋਲਦਾ, fact check on Donald Trump, ਉਹਨਾਂ ਨੇ ਵਾਰ-ਵਾਰ ਚੈੱਕ ਕੀਤਾ ਇਹਨਾਂ ਨੂੰ ਕਿੰਨੀਆਂ ਗੱਲਾਂ ਗਲਤ ਕਹਿੰਦਾ ਇਹ।
ਉਸ ਤੋਂ ਬਾਅਦ ਕੈਪੀਟਲ ਹਿੱਲ ਤੇ ਜੋ ਕੁਝ ਵੀ ਹੋਇਆ, ਜਦੋਂ ਪਿਛਲੀ ਵਾਰ ਇਹਨਾਂ ਨੇ ਚੋਣਾਂ ਦਾ ਨਤੀਜਾ ਮੰਨਣ ਤੋਂ ਇਨਕਾਰ ਕਰਤਾ ਸੀ ਡੋਨਲਡ ਟਰੰਪ ਨੇ। ਕੋਈ ਵੀ ਦੁਨੀਆ ਦੇ ਵਿੱਚ ਕੋਈ ਮਾੜੀ ਮੋਟੀ ਵੀ ਡੈਮੋਕ੍ਰੇਸੀ ਹੁੰਦੀ ਤਾਂ ਸੱਚੀਓ ਕਿਸੇ ਵੀ ਰਾਸ਼ਟਰਪਤੀ ਪ੍ਰਧਾਨ ਮੰਤਰੀ ਦਾ ਮੁੜ ਕੇ ਆਉਣਾ ਬਣਦਾ ਨਹੀਂ, ਜਿੱਦਾਂ ਦੇ ਹਾਲਾਤ ਉਹਨੇ ਆਪਣੀ ਰਾਜਧਾਨੀ ਦੇ ਵਿੱਚ ਪੈਦਾ ਕਰਤੇ ਸੀ। ਇੱਕ ਤਰੀਕੇ ਨਾਲ ਹਮਲਾ ਹੀ ਕਰਤਾ ਸੀ ਉਹਦੇ ਸਪੋਰਟਰਸ ਨੇ ਕੈਪੀਟਲ ਦੇ ਉੱਤੇ, ਈਵਨ ਦੋ ਉਹਨਾਂ ਨੂੰ ਹੁਣ ਛੱਡ ਵੀ ਦਿੱਤਾ ਜੇਲ੍ਹ ਦੇ ਵਿੱਚੋਂ, ਕਈਆਂ ਨੂੰ ਮਾਫੀ ਦੇ ਦਿੱਤੀ ਆ ਉਹਨੇ। ਸੋ ਬਟ ਸਾਲ ਦੋ ਸਾਲ ਉਹ ਸ਼ਾਂਤ ਰਿਹਾ ਜਦੋਂ ਜੋ ਬਾਈਡਨ ਰਜੀਮ ਆ ਗਈ। ਉਸ ਤੋਂ ਬਾਅਦ ਉਹਨੇ ਇੱਕ ਐਸੀ ਪਰਸੈਪਸ਼ਨ ਲੋਕਾਂ ਦੇ ਵਿੱਚ ਬਣਾਈ, ਉਹਦੀ ਇੰਨੀ ਜ਼ਿਆਦਾ ਨੈਗੇਟਿਵਿਟੀ ਵੀ ਸੀ ਉਹਦੇ ਖਿਲਾਫ ਪਹਿਲਾਂ। ਇੱਕ ਨੈਗੇਟਿਵਿਟੀ ਤਾਂ ਚਲੋ ਜੋ ਬਾਈਡਨ ਉਹਨਾਂ ਦੇ ਖਿਲਾਫ ਹੋ ਗਈ, ਉਹਨਾਂ ਦੇ ਚੱਲਦਿਆਂ ਵੀ ਡੋਨਲਡ ਟਰੰਪ ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਉਤਸ਼ਾਹ ਮਿਲਿਆ। ਅਦਰਵਾਈਜ਼ ਡੋਨਲਡ ਟਰੰਪ ਨੇ ਇੱਕ ਐਸਾ ਪਰਸੈਪਸ਼ਨ ਲੋਕਾਂ ਦੇ ਵਿੱਚ ਰਚਿਆ ਕਿ ਇਹ ਜਿਹੜੀ ਸਰਕਾਰ ਆ, ਇਹ ਜਿਹੜੀ ਸੱਤਾ ਆ, ਐਸਟੈਬਲਿਸ਼ਮੈਂਟ ਆ, ਜਿਹੜੀ USA ਦਾ ਸਟੇਟਸ ਕੋ ਆ, ਇਹ ਇੰਨਾ ਜ਼ਿਆਦਾ ਇਹਨੂੰ ਬਾਹਰਲੇ ਮੁਲਕਾਂ ਦੇ ਵਿੱਚ ਜੋ ਕੁਝ ਹੁੰਦਾ ਉਹ ਤਾਂ ਇਹਨੂੰ ਪਿਆਰਾ, ਉਹਦੇ ਬਾਬਤ ਤਾਂ ਇਹ ਬਹੁਤ ਸੋਚਦੇ ਆ, ਪਰ ਸਾਡੇ US ਦੇ ਵਿੱਚ ਕੀ ਹੋ ਰਿਹਾ ਉਹਦੇ ਬਾਬਤ ਨਹੀਂ ਇਹ ਸੋਚਦੇ। ਉੱਥੇ ਦੇ ਲੋਕਾਂ ਨੂੰ ਲੱਗਾ ਕਿ ਸਾਡਾ ਮਸੀਹਾ ਤਾਂ ਡੋਨਲਡ ਟਰੰਪ ਹੀ ਹੈ, ਉਹ ਕਿੱਦਾਂ ਦੇ ਕੰਮ ਕਰਦਾ ਕਿੱਦਾਂ ਦੇ ਨਹੀਂ ਆ। ਹੁਣ ਵੀ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ 4 ਸਾਲਾਂ 'ਚ ਜੋ ਇਹਨਾਂ ਨੇ ਨਹੀਂ ਸੀ ਕੀਤਾ ਮੈਂ 4 ਦਿਨਾਂ ਦੇ ਵਿੱਚ ਕਰਤਾ। ਕਿੰਨਾ ਕੁ ਸੱਚਾ ਕਿੰਨਾ ਕੁ ਝੂਠਾ, ਆਲ ਟੂਗੇਦਰ ਇਹਦੇ 'ਤੇ ਲਗਾਤਾਰ ਡਿਬੇਟਾਂ ਡਬੂਟਾਂ ਹੁੰਦੀਆਂ ਰਹਿਣੀਆਂ। ਪਰ ਇੱਕ ਗੱਲ ਪੱਕੀ ਆ ਕਿ ਉਹਨੇ ਲੋਕਾਂ ਦੇ ਵਿੱਚ ਇਹ ਪਰਸੈਪਸ਼ਨ ਬਣਾ ਕੇ ਆਪਣੀ ਜਗ੍ਹਾ ਪੱਕੀ ਕਰ ਲਈ ਆ ਤੇ ਉਹ ਹੁਣ ਇਤਿਹਾਸ ਰਚ ਦਿੱਤਾ ਉਹਨੇ ਜਿਸ ਤਰੀਕੇ ਨਾਲ ਉਹਨੇ ਕਮਬੈਕ ਕੀਤਾ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਦਿਮਾਗ ਦੇ ਵਿੱਚ ਇੱਕ ਤਸਵੀਰ ਉਹਨੇ ਐਸੀ ਵਸਾ ਦਿੱਤੀ ਕਿ ਮੈਂ ਹੀ ਤੁਹਾਨੂੰ ਬਚਾ ਸਕਦਾ। ਜੇ ਮੈਂ ਕਿਹਾ ਕਿ ਪਰਸੈਪਸ਼ਨ ਹੀ ਸਾਰਾ ਕੁਝ ਹੁੰਦਾ ਆਮ ਤੌਰ ਤੇ ਪੋਲੀਟਿਕਸ ਦੇ ਬਾਬਤ ਇਹ ਕਿਹਾ ਜਾਂਦਾ, ਇਸੇ ਕਰਕੇ ਕਿਹਾ ਜਾਂਦਾ ਕਿ ਪੋਲੀਟੀਸ਼ੀਅਨ ਬਾਹਰ ਦੁਨੀਆ ਦੇ ਸਾਹਮਣੇ ਇੱਕ ਹੋਰ ਹੁੰਦੇ ਨੇ, ਅੰਦਰ ਹੋਰ ਹੁੰਦੇ ਨੇ। ਬਾਹਰ ਉਹਨਾਂ ਨੇ ਆਪਣਾ ਪਹਿਰਾਵਾ ਕਿੱਦਾਂ ਦਾ ਰੱਖਣਾ, ਜਿਵੇਂ ਆਮ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਬਾਬਤ ਕਹਿ ਦਿੱਤਾ ਜਾਂਦਾ ਸੀ ਨਾ ਕਿ ਥੋੜ੍ਹੀ ਜਿਹੀ ਪੱਗ ਟੇਢੀ ਜਿਹੀ ਕਰ ਲੈਂਦੇ ਆ ਜਾਂ ਕੁੜਤਾ ਪਜਾਮਾ ਉਸ ਤਰੀਕੇ ਨਾਲ ਪਾਉਂਦੇ ਆ ਕਿ ਲੱਗੇ ਕਿ ਆਮ ਪੇਂਡੂਆਂ ਵਰਗਾ ਮੈਂ। ਤੇ ਇਹ ਪਰਸੈਪਸ਼ਨਾਂ ਵੀ ਹੁੰਦੀਆਂ ਬਹੁਤ ਸਾਰੀਆਂ, ਪਰ ਆਮ ਤੌਰ ਤੇ ਬਹੁਤ ਸਾਰੇ ਪੋਲੀਟੀਸ਼ੀਅਨਾਂ ਲਈ ਕਿਹਾ ਵੀ ਜਾਂਦਾ ਤੇ ਹੁੰਦਾ ਵੀ ਆ। ਉਹ ਬਹੁਤ ਚੀਜ਼ਾਂ ਦਾ ਖਿਆਲ ਰੱਖਦੇ ਨੇ ਕਿ ਬਾਹਰ ਅਸੀਂ ਕਿੱਦਾਂ ਵਿਚਰਨਾ, ਆਪਣੇ ਘਰਾਂ ਦੇ ਵਿੱਚ ਉਹ ਆਮ ਸਾਡੇ ਵਰਗੇ ਹੁੰਦੇ ਆ, ਬੋਲ ਬਰਾਲਾ ਵੀ ਇੱਦਾਂ ਹੀ ਕਰਦੇ ਆ, ਬਾਕੀ ਗੱਲਾਂ ਬਾਤਾਂ ਵੀ ਇੱਦਾਂ ਹੀ ਕਰਦੇ ਆ। ਸੋ ਪਰ ਉਹ ਪਰਸੈਪਸ਼ਨ ਜਿਹੜੀ ਆ ਅਕਾਲੀ ਦਲ ਆ, ਮੈਂ ਗੱਲ ਐਕਚੁਅਲੀ ਇਹ ਕਰਨੀ ਚਾਹੁੰਦਾ ਸੀ ਕਿ ਜਿਹੜਾ shiromani akali dal ਆ ਉਹਦੀ ਸਾਰੀ ਜਿਹੜੀ ਪਰਸੈਪਸ਼ਨ ਉਹਦੀ ਖੜੀ ਆ ਕਿ ਪੰਥਕ ਹਲਕੇ shiromani akali dal ਦੇ ਬਾਬਤ ਕੀ ਸੋਚਦੇ ਨੇ। ਇਸ ਗੱਲ ਦਾ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਛ ਇੱਦਾਂ ਦਾ ਆਦੇਸ਼ ਹੁੰਦਾ ਜਿਹੜਾ ਕਿ ਲੋਕਾਂ ਨੂੰ ਲੱਗਦਾ, ਸੰਗਤਾਂ ਨੂੰ ਲੱਗਦਾ ਅਸੀਂ ਨਹੀਂ ਮੰਨਿਆ, ਤੇ ਸਾਡੀ ਪਰਸੈਪਸ਼ਨ ਲੋਕਾਂ ਦੇ ਵਿੱਚ ਕੋਈ ਚੰਗੀ ਨਹੀਂ ਬਣਨੀ। ਇਸ ਗੱਲ ਨੂੰ shiromani akali dal ਬਹੁਤ ਚੰਗੀ ਤਰ੍ਹਾਂ ਜਾਣਦਾ। ਅਕਾਲੀ ਦਲ ਬਾਦਲ ਨੂੰ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਅੰਦਾਜ਼ਾ ਸੀ ਕਿ ਸਿੱਖ ਸੰਗਤਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਾਖ ਆ ਉਹ ਘਟੀ ਆ, ਪੰਥਕ ਹਲਕਿਆਂ ਦੇ ਵਿੱਚ ਅਕਾਲੀ ਦਲ ਨੂੰ ਉਸ ਤਰੀਕੇ ਨਾਲ ਹੁਣ ਨਹੀਂ ਮੰਨਿਆ ਜਾ ਰਿਹਾ। ਇਸੇ ਕਰਕੇ ਜਦੋਂ ਪਹਿਲਾਂ ਕਈ ਵਾਰ ਇਹ ਅਕਾਲ ਤਖਤ ਸਾਹਿਬ 'ਤੇ ਗਏ ਨੇ, ਜਦੋਂ ਕਿ ਕੋਈ ਇਹਨਾਂ ਨੇ ਦੋਸ਼ ਵੀ ਨਹੀਂ ਦੱਸਿਆ, ਕੋਈ ਇਹਨਾਂ 'ਤੇ ਇਲਜ਼ਾਮ ਵੀ ਨਹੀਂ ਲੱਗੇ, ਤਾਂ ਇਹਨਾਂ ਨੇ ਜਾ ਕੇ ਉੱਥੇ ਕਿਹਾ ਕਿ ਜਾਣੇ ਅਣਜਾਣੇ ਦੇ ਵਿੱਚ ਸਾਤੋਂ ਜਿੰਨੀਆਂ ਭੁੱਲਾਂ ਹੋਈਆਂ ਉਹਨਾਂ ਦੇ ਲਈ ਸਾਨੂੰ ਮੁਆਫ ਕੀਤਾ ਜਾਵੇ।
ਜਦੋਂ ਇਹਨਾਂ ਦੀ ਬੜੀ ਵੀਡੀਓ ਵੀ ਵਾਇਰਲ ਹੋ ਗਈ ਸੀ, ਉਹ ਟ੍ਰੇਨਰਾਂ ਨੂੰ ਜਿਹੜਾ ਸਪੋਰਟਸ ਸ਼ੂਜ਼ ਨੂੰ ਪੋਲਿਸ਼ ਕਰਦੇ ਹੋਇਆਂ ਦੀ। ਸੋ ਇਹਨਾਂ ਨੂੰ ਪਤਾ ਸੀ ਕਿ ਜਦੋਂ ਅਕਾਲ ਤਖਤ ਸਾਹਿਬ ਤੋਂ ਸਾਨੂੰ ਪ੍ਰਵਾਨਗੀ ਮਿਲ ਗਈ ਜਾਂ ਉੱਧਰੋਂ ਮੁਆਫੀ ਸਾਨੂੰ ਮਿਲ ਗਈ ਤੇ ਸਿੱਖ ਹਲਕਿਆਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਸਾਡੀ ਦੁਬਾਰਾ ਬਹਾਲੀ ਹੋ ਸਕਦੀ ਆ। ਇਹ ਤਾਂ ਇਹਨਾਂ ਨੂੰ ਪਤਾ ਸੀ ਨਾ, ਅਦਰਵਾਈਜ਼ ਤਾਂ ਕੋਈ ਕਾਰਨ ਨਹੀਂ ਬਣਦਾ ਕਿ ਜਾਣ ਬੁੱਝ ਕੇ ਬਿਨਾਂ ਗੱਲ ਤੋਂ ਜਾ ਕੇ ਉੱਥੇ ਮਾਫੀ ਮੰਗਣੀ ਅਕਾਲ ਤਖਤ ਸਾਹਿਬ ਤੇ। ਫਿਰ ਕੀ ਹੁੰਦਾ ਕਿ ਜਦੋਂ ਹੁਣ ਦੀਆਂ ਲੋਕ ਸਭਾ ਚੋਣਾਂ 'ਚ ਬਹੁਤ ਬੁਰੇ ਨਤੀਜੇ ਆਉਂਦੇ ਆ, ਇੱਕ ਬਾਗੀ ਧੜਾ ਬਣ ਜਾਂਦਾ, ਬਾਗੀ ਧੜਾ ਅਕਾਲ ਤਖਤ ਸਾਹਿਬ ਤੇ ਚਲੇ ਜਾਂਦਾ ਤੇ ਚਲੋ ਜਥੇਦਾਰ ਸਾਹਿਬ ਇਹਨਾਂ ਨੂੰ ਸੱਦ ਲੈਂਦੇ ਆ, ਉੱਥੇ ਵੀ ਇਹ ਸਾਰਾ ਕੁਝ ਹੱਥ ਜੋੜ ਕੇ ਮੰਨ ਲੈਂਦੇ ਨੇ। ਹੁਣ ਉੱਥੇ ਵੀ ਇਹਨਾਂ ਦੀ ਤਾਰੀਫ ਹੋਈ ਇਸ ਗੱਲ ਤੋਂ। ਦੇਖੋ ਪ੍ਰੋਫੈਸਰ ਚੰਦੂ ਮਾਜਰਾ ਦੇ ਉੱਤੇ ਕਿੰਨੀ ਕ੍ਰਿਟਿਸਿਜ਼ਮ ਹੋਇਆ, ਕਿੰਨਾ ਲੋਕਾਂ ਨੇ ਉਹਨਾਂ ਤੇ ਤਨਕੀਦ ਕੀਤੀ ਕਿ ਦੇਖੋ ਇਹਨਾਂ ਨੇ ਕਿੱਦਾਂ ਜ਼ੁਬਾਨ ਲੜਾਈ ਸਿੰਘ ਸਾਹਿਬ ਦੇ ਨਾਲ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ। Sukhbir singh badal ਦੀ ਤਾਰੀਫ ਹੋਈ ਇਸ ਗੱਲੋਂ ਕਿ ਉਹਨਾਂ ਨੇ ਚਲੋ ਹੱਥ ਜੋੜ ਕੇ ਸਾਰਾ ਕੁਝ ਮੰਨ ਲਿਆ। ਪਰ ਉਸ ਤੋਂ ਬਾਅਦ ਧਾਰਮਿਕ ਸਜ਼ਾ ਤਾਂ ਇਹਨਾਂ ਨੇ ਮੰਨ ਲਈ। 2 ਤਰੀਕ ਨੂੰ ਬਹੁਤ ਚੰਗਾ ਮਾਹੌਲ ਸੀਗਾ, ਇਹਨਾਂ ਦੇ ਹੱਕ ਦੇ ਵਿੱਚ ਸੀਗੀਆਂ ਕਾਫੀ ਗੱਲਾਂ। ਇਨ ਮਾਈ ਪਰਸਨਲ ਓਪੀਨੀਅਨ, ਜੇਕਰ ਸਾਰਾ ਕੁਝ ਜਿੱਦਾਂ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਉੱਦਾਂ ਹੀ ਮੰਨ ਲੈਂਦੇ ਇਹ, ਤੇ ਸ਼ਾਇਦ ਹੁਣ ਤੱਕ ਇਹਨਾਂ ਦੀ ਦੁਬਾਰਾ ਵਾਪਸੀ ਦਾ ਵੀ ਰਾਹ ਪੱਧਰਾ ਹੋ ਜਾਣਾ ਸੀ। ਹੋ ਸਕਦਾ ਹੋਰ 6 ਮਹੀਨਿਆਂ ਸਾਲਾਂ ਨੂੰ ਸੁਖਬੀਰ ਸਿੰਘ ਬਾਦਲ ਤਗੜੇ ਪ੍ਰਧਾਨ ਬਣਦੇ ਅਕਾਲੀ ਦਲ ਦੇ। ਪਰ ਹੋਇਆ ਕੀ ਕਿ ਇਹਨਾਂ ਨੇ ਸ਼ਾਰਟਕਟ ਲਿਆ, ਧਾਰਮਿਕ ਸਜ਼ਾ ਮੰਨ ਲਈ, ਭਾਂਡੇ ਵੀ ਧੋ ਲਏ, ਬਾਥਰੂਮ ਵੀ ਸਾਫ਼ ਕਰ ਲਿਆ ਬਾਕੀ ਲੀਡਰਾਂ ਨੇ, ਇਹਨਾਂ ਨੇ ਦਰਬਾਨ ਦੀ ਡਿਊਟੀ ਵੀ ਨਿਭਾਤੀ ਸੁਖਬੀਰ ਸਿੰਘ ਬਾਦਲ ਨੇ। ਪਰ ਜਦੋਂ ਅਸਤੀਫਾ ਦੇਣ ਦੀ ਗੱਲ ਆਈ ਤੇ ਇਹ ਕਹਿੰਦੇ ਸਾਡੀ ਤਾਂ ਮਾਨਤਾ ਰੱਦ ਹੋ ਜਾਣੀ ਆ। ਹੁਣ ਦੇਖੋ, ਇੱਥੇ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਵੀ ਬੜੀ ਹਾਸੋਹੀਣੀ ਗੱਲ ਆ। ਅਕਾਲ ਤਖਤ ਸਾਹਿਬ ਦੇ ਹੁਕਮ ਦੇ ਚੱਲਦੇ ਇਹਨਾਂ ਨੇ ਅਕਾਲ ਤਖਤ ਸਾਹਿਬ ਦਾ ਸਾਰਾ ਹੁਕਮ ਮੰਨ ਲਿਆ, ਉਦੋਂ ਇਹਨਾਂ ਦੀ ਮਾਨਤਾ ਰੱਦ ਨਹੀਂ ਹੋਈ। ਜਦੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਣਾ ਸੀ, ਉਦੋਂ ਇਹ ਕਹਿੰਦੇ ਸਾਡੀ ਮਾਨਤਾ ਰੱਦ ਹੋ ਜਾਣੀ ਆ। ਖੈਰ, ਉਹ ਮੈਂ ਅੱਗੇ ਵੀ ਬਹੁਤ ਵਾਰ ਗੱਲ ਕੀਤੀ ਕਿ ਉਹ ਉਦਾਹਰਨ ਮੈਂ ਦੇਣੀ ਨਹੀਂ ਚਾਹੁੰਦਾ ਕਿ 100 ਗੰਢੇ ਤੇ 100 ਗੰਢੇ ਵਾਲੀ, ਪਰ ਇਹਨਾਂ ਦੇ ਨਾਲ ਹੋ ਹੀ ਰਿਹਾ। ਪਹਿਲਾਂ ਇਹ ਕਹਿੰਦੇ ਰਹੇ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਸੀਂ ਨਹੀਂ ਪ੍ਰਵਾਨ ਕਰ ਸਕਦੇ, ਪਰ ਲਗਾਤਾਰ ਪ੍ਰੈਸ਼ਰ ਬਣਦਾ ਰਿਹਾ ਕਿਉਂਕਿ ਸਿੱਖ ਸੰਗਤਾਂ ਦੇ ਵਿੱਚੋਂ ਜਿਸ ਤਰੀਕੇ ਦੀ ਆਵਾਜ਼ ਸੀ, ਪਤਾ ਤਾਂ ਇਹਨਾਂ ਨੂੰ ਵੀ ਆ ਵੀ ਵੋਟਰ ਸਾਡੇ ਕੀ ਕਹਿ ਰਹੇ ਨੇ। ਸੋ ਐਂਡ ਆਫ ਦਾ ਡੇ ਅਸਤੀਫਾ ਪ੍ਰਵਾਨ ਕਰ ਲਿਆ। ਫਿਰ ਚਲੋ, ਫਿਰ ਇਹਨਾਂ ਨੂੰ ਲੋਕਾਂ ਨੂੰ ਲੱਗਾ ਵੀ ਚਲੋ ਹੁਣੇ ਹੀ ਕਹਾਣੀ ਖਤਮ ਹੋ ਜੂ। ਫਿਰ ਜਿਹੜੀ 7 ਮੈਂਬਰੀ ਕਮੇਟੀ ਦੀ ਗੱਲ ਆ ਗਈ ਕਿ ਜਿਹੜੀ 7 ਮੈਂਬਰੀ ਕਮੇਟੀ ਸਿੰਘ ਸਾਹਿਬਾਨਾਂ ਨੇ ਐਲਾਨੀ ਸੀ ਕਿ ਉਹ ਨਿਗਰਾਨੀ ਕਰੂਗੀ ਇਸ ਨਵੀਂ ਭਰਤੀ ਦੀ। ਫਿਰ ਇਹਨਾਂ ਨੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਤੇ ਜਿਹੜੇ ਭਾਈ ਅਮਰੀਕ ਸਿੰਘ ਹੁਣੀ ਆ ਉਹਨਾਂ ਦੀ ਧੀ ਨੂੰ ਜਿਹੜਾ ਇਹਨਾਂ ਨੇ ਨਹੀਂ ਪਾਇਆ ਆਪਣੀ ਇਸ 7 ਮੈਂਬਰੀ ਕਮੇਟੀ ਦੇ ਵਿੱਚ, ਜਿਹੜੇ ਨਾਮ ਸਿੰਘ ਸਾਹਿਬਾਨਾਂ ਨੇ ਦਿੱਤੇ ਸੀ। ਫਿਰ ਇਹ ਕਹਿੰਦੇ ਜੀ ਅਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ। ਫਿਰ ਉਹ ਲੱਲੇ ਭੱਬੇ ਬਹੁਤ ਕੀਤੇ ਇਹਨਾਂ ਨੇ। ਐਂਡ ਆਫ ਦਾ ਡੇ ਹੁਣ ਇਹ ਵੀ ਗੱਲ ਆ ਗਈ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਫਰੀਦਕੋਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਲਾ ਦਿੱਤੀ ਗਈ ਆ ਤੇ ਬੀਬੀ ਸਤਵੰਤ ਕੌਰ ਜੀ ਉਹਨਾਂ ਦਾ ਵੀ ਨਾਮ ਇਸੇ ਤਰੀਕੇ ਨਾਲ ਆ ਰਿਹਾ। ਹਾਲਾਂਕਿ ਹਜੇ ਵੀ ਗੱਲ ਨਹੀਂ ਸਹੀ ਬਣ ਰਹੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਇਹ ਜਿਹੜੀ ਕਮੇਟੀ ਆ ਇਹ ਨਿਗਰਾਨੀ ਕਰੂਗੀ ਭਰਤੀ ਪ੍ਰਕਿਰਿਆ ਦੀ। ਇਹਨਾਂ ਨੇ ਇੱਕ ਛੋਟੇ ਛੋਟੇ ਹਲਕੇ ਵੰਡ ਦਿੱਤੇ ਸਾਰਿਆਂ ਨੂੰ, ਅਯਾਲੀ ਸਾਹਿਬ ਨੂੰ ਆਹ ਦੇ ਦਿੱਤਾ, ਵਡਾਲਾ ਸਾਹਿਬ ਨੂੰ ਆਹ ਦੇ ਦਿੱਤਾ।
ਤੇ ਹੋ ਸਕਦਾ ਹੁਣ ਉਹ ਜਿਹੜੀ 7 ਮੈਂਬਰੀ ਕਮੇਟੀ ਨਿਗਰਾਨੀ ਕਰੂਗੀ, ਹੋ ਸਕਦਾ ਐਂਡ ਆਫ ਦਾ ਡੇ ਉੱਤੇ ਵੀ ਆਉਣਾ ਪੈ ਜਾਵੇ। ਸੋ ਇਹਨਾਂ ਨੇ ਗੱਲਾਂ ਸਾਰੀਆਂ ਮੰਨੀਆਂ। ਜੇਕਰ ਹੁਣ ਤੁਸੀਂ ਹੁਣ ਤੱਕ ਆ ਜਾਓ, Sukhbir Singh Badal ਧੜੇ ਨੇ ਤਕਰੀਬਨ ਅਕਾਲ ਤਖਤ ਸਾਹਿਬ ਦੀਆਂ ਸਾਰੀਆਂ ਗੱਲਾਂ ਮੰਨੀਆਂ, ਪਰ ਉਹ ਇਸ ਤਰੀਕੇ ਨਾਲ ਮੰਨੀਆਂ ਕਿ ਜਿਹੜਾ ਉਹਨਾਂ ਦੇ ਖਿਲਾਫ ਇੱਕ ਪੋਜ਼ੀਟਿਵ ਮਾਹੌਲ ਸੀਗਾ ਉਹ ਵੀ ਨੈਗੇਟਿਵ ਦੇ ਵਿੱਚ ਬਦਲ ਗਿਆ। ਇਹਦੇ ਨਾਲੋਂ ਚੰਗਾ ਨਾ ਹੁੰਦਾ ਕਿ ਇਹ ਸਾਰੀਆਂ ਗੱਲਾਂ ਚੁੱਪ ਚਪੀਤੇ ਜਿੱਦਾਂ ਇਹ ਕਹਿ ਕੇ ਆਏ ਸੀ ਉੱਦਾਂ ਹੀ ਮੰਨ ਲੈਂਦੇ, ਤੇ ਉਹ ਹੁਣ ਵੀ ਤਾਂ ਮੰਨੀਆਂ ਹੀ ਆ ਸਾਰੀਆਂ। ਤੇ ਹੁਣ ਇੰਨੇ ਆਰਗੂਮੈਂਟ ਦੇ ਕੇ ਹੁਣ daljit singh cheema ਕਿਉਂ ਨਹੀਂ ਟੀਵੀ ਤੇ ਆ ਕੇ ਇਹ ਦੱਸਦੇ ਕਿ ਪਹਿਲਾਂ ਉਹ ਕਹਿੰਦੇ ਸੀਗੇ ਕਿ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਸਕਦੀ ਹੈ ਜੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੁੰਦਾ, ਤੇ ਹੁਣ ਤਾਂ ਉਹ ਹੋ ਗਿਆ, ਮਾਨਤਾ ਤਾਂ ਨਹੀਂ ਰੱਦ ਹੋਈ ਤੁਹਾਡੀ। ਸੋ ਓਬਵੀਅਸਲੀ ਲੋਕੀ ਕਹਿਣਗੇ ਕਿ ਭਾਈ ਤੁਸੀਂ ਝੂਠ ਬੋਲਦੇ ਸੀ ਜਾਂ ਗਲਤ ਬਿਆਨੀ ਕਰਦੇ ਸੀ। ਥੋੜ੍ਹੇ ਸਖਤ ਸ਼ਬਦ ਨਾ ਵਰਤੀਏ, ਝੂਠ ਵਾਲੇ ਨਾ ਵਰਤੀਏ ਤਾਂ ਕਹਿ ਦਈਏ ਲੋਕੀ ਕਹਿ ਦੇਣਗੇ ਤੁਸੀਂ ਗਲਤ ਬਿਆਨੀ ਕਰਦੇ ਸੀ, ਪਰ ਕਰਦੇ ਤਾਂ ਸੀ ਨਾ। ਸੋ ਇਸ ਕਰਕੇ ਇਹ ਇੰਨੇ ਤਕੜੇ ਸਿਆਸੀ ਰਣਨੀਤੀਕਾਰ ਹੋਣ ਦੇ ਬਾਵਜੂਦ, ਇੰਨੇ ਤਕੜੇ ਸਿਆਸਤਦਾਨ ਹੋਣ ਦੇ ਬਾਵਜੂਦ ਅਕਾਲੀ ਦਲ ਬਾਕੀ ਬਾਦਲ ਦੇ ਵੀ ਬਹੁਤ, ਪੰਜਾਬ ਦੀ ਜਿੰਨੀ ਵੀ ਸਿਆਸੀ ਕਰੀਮ ਆ ਨਾ, ਉਹਦੇ ਵਿੱਚੋਂ 50, 60, 70% ਇਹ ਅਕਾਲੀ ਦਲ ਆ, ਜਿਨ੍ਹਾਂ ਨੇ ਬਹੁਤ ਸਿਆਸਤ ਜਿਹੜੇ ਚੰਗੀ ਤਰ੍ਹਾਂ ਜਾਣਦੇ ਨੇ। ਇਹਨਾਂ ਨੇ ਸਾਰੇ ਦੌਰ ਦੇਖੇ ਨੇ ਪਿਛਲੇ ਲੰਬੇ ਸਮੇਂ ਤੋਂ ਲੈ ਕੇ, ਤੇ 84 ਦੇ ਪੀਰੀਅਡ ਦੇ ਵਿੱਚ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਇਹਨਾਂ ਨੇ ਸਿਆਸਤ ਕੀਤੀ ਆ, ਬਹੁਤ ਔਖਾ ਟਾਈਮ ਸੀ ਤੇ ਬੜੇ ਵਧੀਆ ਤਰੀਕੇ ਨਾਲ ਚਲੋ ਉੱਥੋਂ ਹੀ ਨਿਕਲ ਕੇ ਆਏ ਨੇ। ਸੋ ਉਹ ਲੋਕ ਇੱਦਾਂ ਦੀ ਗਲਤੀ ਕਰ ਜਾਣ, ਉਹਨਾਂ ਨੂੰ ਪਤਾ ਹੋਵੇ ਕਿ ਸਿੱਖ ਸੰਗਤਾਂ ਨੇ, ਪੰਥਕ ਹਲਕਿਆਂ ਨੇ ਸਾਨੂੰ ਪ੍ਰਵਾਨ ਨਹੀਂ ਕਰਨਾ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੇ ਬਿਨਾਂ, ਤੇ ਉਹ ਇਸ ਤਰੀਕੇ ਦੀ ਗਲਤੀ ਕਰ ਜਾਣ ਤੇ ਹੁਣ ਸਾਰੇ ਹੁਕਮ ਮੰਨ ਵੀ ਲਏ ਤੇ ਉਹ ਨੈਗੇਟਿਵਿਟੀ ਵੀ ਸਾਰੀ ਆਪਣੇ ਉੱਤੇ ਲੈ ਲਈ। ਸੋ ਇਹ ਪਤਾ ਨਹੀਂ ਤਾਂ ਸ਼ਾਰਟਕਟ ਲਿਆ ਕਿ ਨਹੀਂ ਤਾਂ ਕਰਕੇ, ਜਾਂ ਬਾਕੀ ਇਹਨਾਂ ਨੇ ਸ਼ਾਇਦ ਸਾਡੇ ਨਾਲੋਂ ਕੁਝ ਬਿਹਤਰ ਸੋਚਦੇ ਹੋਣਗੇ, ਪਰ ਇੱਕ ਗੱਲ ਪੱਕੀ ਹੈ ਕਿ ਇਹਨਾਂ ਦੇ ਹੱਕ ਦੇ ਵਿੱਚ ਇੱਕ ਪੋਜ਼ੀਟਿਵ ਮਾਹੌਲ 2-3 ਦਸੰਬਰ ਨੂੰ ਜ਼ਰੂਰ ਸੀਗਾ, ਜਿਹੜਾ ਕਿ ਪੂਰੀ ਤਰੀਕੇ ਨਾਲ ਨੈਗੇਟਿਵਿਟੀ ਦੇ ਵਿੱਚ ਬਦਲ ਗਿਆ। ਉੱਥੇ ਕੀ ਗੱਲ ਜਿਹੜੀ ਆ ਉਹ ਦੁਬਾਰਾ ਫੇਰ ਆ ਗਈ ਆ ਜਿੱਥੋਂ ਕਹਾਣੀ ਸ਼ੁਰੂ ਹੋਈ ਸੀ। ਸੋ ਇਹਦੇ ਨਾਲ ਨਾਲ ਹੁਣ ਇੱਕ ਤਾਂ ਇਹਨਾਂ ਨੇ ਪਹਿਲਾਂ ਉਸ ਹੁਕਮ ਨੂੰ ਮੰਨਣ ਤੋਂ ਆਨਾਕਾਨੀ ਕੀਤੀ ਜਾਂ ਜੋ ਕੁਝ ਵੀ ਚੱਲਦਾ ਰਿਹਾ। ਇੱਕ ਗੱਲ ਹੋਰ ਇਹਦੇ ਵਿੱਚ ਦਰਮਿਆਨ ਚੱਲਦੀ ਰਹੀ ਆ ਗਿਆਨੀ ਹਰਪ੍ਰੀਤ ਸਿੰਘ ਹੋਣਾ ਵਾਲੀ। ਹੁਣ virsa singh valtoha ਉਹਨਾਂ ਨੂੰ ਚਾਹੇ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ, ਲੋਕਾਂ ਦੇ ਲਈ virsa singh valtoha ਬਾਦਲ ਸਾਹਿਬ ਦੀ ਟੀਮ ਦਾ ਹਿੱਸਾ ਹੈ। virsa singh valtoha ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਬਹਿਸ ਹੋਈ ਆ, ਉਹਦੀਆਂ ਬਾਰ-ਬਾਰ ਵੀਡੀਓ ਕਲਿੱਪਸ ਜਾਰੀ ਹੋ ਰਹੀਆਂ, ਲੀਕ ਹੋ ਰਹੀਆਂ। ਬੜੀ ਹਾਸੋਹੀਣੀ ਗੱਲ ਹੈ ਇਹ, ਸਾਰਿਆਂ ਨੂੰ ਪਤਾ ਕਿ ਉਹ ਲੀਕ ਕੌਣ ਕਰ ਰਿਹਾ। ਉਹ ਵੀਡੀਓ SGPC ਕੋਲ ਹੀ ਹੋ ਸਕਦੀ ਹੈ, SGPC ਬਾਦਲਾਂ ਦੇ ਕੋਲ ਹੈ, ਤੇ ਉਹਨੂੰ ਲੀਕ ਹੋਰ ਕਿਹਨੇ ਕਰਨਾ। ਤੇ ਚਲੋ ਉਹ ਕਹਿੰਦੇ ਆ ਕਿ ਅਸੀਂ ਨਹੀਂ ਕਰਦੇ, ਵਲਟੋਹਾ ਸਾਹਿਬ ਤਾਂ ਕਹਿੰਦੇ, ਪਿਛਲੀ ਵਾਰ ਵੀ ਉਹ ਕਹਿੰਦੇ ਸੀ ਕਿ ਅਸੀਂ ਨਹੀਂ ਲੀਕ ਕੀਤੀ, ਮੈਨੂੰ ਤਾਂ ਸੋਸ਼ਲ ਮੀਡੀਆ ਤੇ ਵੇਖੀ ਆ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਬਤ ਇਹਨਾਂ ਦੇ ਵੱਲੋਂ ਇੱਕ ਨੈਰੇਟਿਵ ਘੜਿਆ ਜਾ ਰਿਹਾ ਕਿ ਉਹ ਤਾਂ BJP ਦੇ ਵੱਲੋਂ ਨੇ। ਉਹ ਇੰਨਾ ਜ਼ਿਆਦਾ ਹਾਸੋਹੀਣਾ ਨੈਰੇਟਿਵ ਆ ਨਾ ਹੁਣ ਦੇਖੋ, ਦੁਨੀਆ ਭਰ ਦੇ ਸਿਆਸਤਦਾਨ ਜਿਹੜੇ ਆ ਉਹ ਇੱਕ ਦੂਸਰੇ ਨੂੰ ਮਿਲਦੇ ਵੀ ਨੇ, ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਸਿਰਫ ਧਾਰਮਿਕ ਸ਼ਖਸੀਅਤ ਨਹੀਂ ਸਿੱਖਾਂ ਦੀ, ਉਹ ਇੱਕ ਸਿਆਸੀ ਸ਼ਖਸੀਅਤ ਵੀ ਨੇ। ਤੇ ਉਹਨਾਂ ਨੇ ਕਿਹਾ ਵੀ ਆ ਕਿ ਹਾਂ, ਮੈਂ ਮਿਲਿਆ ਅਮਿਤ ਸ਼ਾਹ ਨੂੰ, ਮੈਂ ਮਿਲਿਆ, ਕੋਈ ਚੱਕਰ ਨਹੀਂ, ਮੈਂ ਚਰਨਜੀਤ ਚੰਨੀ ਨਾਲ ਵੀ ਮੇਰੇ ਰਿਸ਼ਤੇ ਹੈਗੇ ਆ, ਰਾਘਵ ਚੱਢਾ ਨਾਲ ਵੀ ਹੈਗੇ ਆ। ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਇਕੱਲੇ ਅਕਾਲੀਆਂ ਦੇ ਥੋੜ੍ਹੋ ਆ, ਸਾਰਿਆਂ ਦੇ ਆ ਉਹ। ਤੇ ਜੇਕਰ ਉਹਨਾਂ ਦੀ ਕਿਸੇ ਨਾਲ ਗੱਲਬਾਤ ਹੁੰਦੀ ਆ, ਜਿੱਦਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਇੱਕ ਵਾਰੀ ਕਹਿ ਤਾ ਕਿ ਦਿੱਲੀ ਵਾਲਿਆਂ ਨਾਲ ਸਾਡੀ ਸਾਂਝ ਆ, ਮੇਰੇ ਕਹਿਣ ਦਾ ਮਤਲਬ ਸੀ ਕਿ ਦਿੱਲੀ ਜਿਹੜੇ ਸਾਡੇ ਕੋਈ ਪ੍ਰੇਮੀ ਆ, ਰਿਸ਼ਤੇਦਾਰ ਆ, ਉਹਨਾਂ ਦੇ ਨਾਲ ਸਾਡੀ ਸਾਂਝ ਆ। ਵੀ ਜਿੱਦਾਂ ਹੁਣ ਕੋਈ ਕਹਿ ਦੇਵੇ ਕਿ ਕੋਈ ਅਮਰੀਕਾ ਦੇ ਵਿੱਚ ਸਾਡਾ ਯਾਰ ਦੋਸਤ ਵੱਸਦਾ, ਮੈਂ ਕਹਿ ਦੇਵਾਂ ਅਮਰੀਕਾ ਵਾਲਿਆਂ ਨਾਲ ਤਾਂ ਸਾਡਾ ਬਹੁਤ ਪਿਆਰ ਆ, ਵੀ ਇਹ ਥੋੜ੍ਹੋ ਕਿ ਮੇਰਾ ਵਾਈਟ ਹਾਊਸ ਦੇ ਵਿੱਚ ਮੇਰਾ ਡੋਨਲਡ ਟਰੰਪ ਦੇ ਨਾਲ ਮੇਰੀ ਬਹਿਣੀ ਉੱਠਣੀ ਆ, ਮੈਂ ਤਾਂ ਆਪਣੇ ਮਿੱਤਰ ਦੇ ਬਾਬਤ ਕਹਿ ਰਿਹਾ। ਤੇ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਮੈਂ ਤਾਂ ਇੱਦਾਂ ਕਿਹਾ ਸੀ, ਇਹਨਾਂ ਨੇ ਦੇਖੋ ਉਹਨੂੰ ਕਿਹੜੀ ਰੰਗਤ ਦੇ ਦਿੱਤੀ। ਤੇ ਦੂਜੀ ਗੱਲ, ਵੈਸੇ ਇਹ ਤਾਂ ਗੱਲਾਂ ਲੋਕਾਂ ਦੇ ਵਿੱਚ ਐਵੇਂ ਇਹ ਨੈਰੇਟਿਵ ਘੜਨ ਨੂੰ ਲਿਜਾ ਰਹੇ ਨੇ, ਇਹਨਾਂ ਨੂੰ ਲੀਡਰਾਂ ਨੂੰ ਸਾਰੀਆਂ ਗੱਲਾਂ ਦਾ ਪਤਾ। ਜਿਹੜੀਆਂ ਮੁਲਾਕਾਤਾਂ ਜੇਕਰ ਸੱਚੀਓ BJP ਨੇ ਕੋਈ ਸਾਠ ਗਾਂਠ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਕਰਨੀ ਹੋਵੇ ਨਾ, ਤੇ ਉਹ ਸਾਹਮਣੇ ਨਹੀਂ ਹੁੰਦੀਆਂ ਹੁੰਦੀਆਂ, ਮੀਟਿੰਗਾਂ ਦੱਸ ਕੇ ਨਹੀਂ ਹੁੰਦੀਆਂ ਹੁੰਦੀਆਂ। ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਸਾਹਿਬ ਜੇਲ੍ਹ ਦੇ ਵਿੱਚ, ਗੱਲਬਾਤ ਚੱਲ ਰਹੀ ਹੈ, ਵਿਚਾਰ ਚਰਚਾ ਚੱਲ ਰਹੀ ਹੈ ਉਹਨਾਂ ਦੀ ਕਿ ਵੀ ਸਿਆਸੀ ਧਿਰਾਂ ਦੀ ਤੇ ਇਮਰਾਨ ਖਾਨ ਦੀ, ਕਿ ਆਪਾਂ ਇਸ ਸਾਰੇ ਮਸਲੇ ਨੂੰ ਹੱਲ ਕਰੀਏ ਜਿਹੜਾ ਇਮਰਾਨ ਖਾਨ ਜੇਲ੍ਹ ਦੇ ਵਿੱਚ ਆ ਤੇ ਮੁਲਕ ਦੇ ਵਿੱਚ ਇੱਕ ਸਿਆਸੀ ਜਿਹੜਾ ਤਣਾਅ ਬਣਿਆ ਹੋਇਆ। ਤੇ ਉਹਦੇ ਵਿੱਚ ਜਿਹੜੇ ਉੱਥੇ ਦੇ ਪੋਲੀਟੀਸ਼ੀਅਨ ਆ ਉਹ ਬੜਾ ਖੁੱਲ੍ਹ ਕੇ ਕਹਿ ਰਹੇ ਨੇ ਕਿ ਅਸਲੀ ਗੱਲਬਾਤ ਤਾਂ ਕਿਤੇ ਹੋਰ ਹੋ ਰਹੀ ਆ। ਪਾਕਿਸਤਾਨ ਦੇ ਵਿੱਚ ਵੈਸੇ ਵੀ ਮਸ਼ਹੂਰ ਹੈ ਕਿ ਜਦੋਂ ਕਿਸੇ ਨੇ ਪ੍ਰਧਾਨ ਮੰਤਰੀ ਬਣਨਾ ਹੋਵੇ ਨਾ, ਰਾਵਲਪਿੰਡੀ ਦੀ ਮਦਦ ਦੇ ਨਾਲ, ਮਤਲਬ ਕਿ ਫੌਜੀਆਂ ਦੀ ਮਦਦ ਦੇ ਨਾਲ, ਉਹ ਰਾਤ ਨੂੰ ਰਾਤ ਬਰਾਤੇ ਡਿੱਗੀ ਦੇ ਵਿੱਚ ਬੈਠ ਕੇ ਜਾਂਦਾ। ਉਹ ਕਿਸੇ ਨੇ ਇੱਕ ਵਾਰ ਕਿਹਾ ਵੀ ਸੀ ਵੀ ਜਿਹੜਾ ਦਿਨ ਦੇ ਰੌਸ਼ਨੀ ਦੇ ਵਿੱਚ ਲੀਡਰ ਜਾ ਕੇ ਪਾਕਿਸਤਾਨ ਦੇ ਆਰਮੀ ਚੀਫ ਨੂੰ ਮਿਲੇ, ਉਹਦੇ ਨਾਲ ਕੋਈ ਸਾਂਠ-ਗਾਂਠ ਨਹੀਂ ਹੁੰਦੀ। ਅਸਲੀ ਸਾਂਠ-ਗਾਂਠ ਉਹਦੇ ਨਾਲ ਹੁੰਦੀ ਆ ਜਿਹੜਾ ਡਿੱਗੀ ਦੇ ਵਿੱਚ ਬੰਦ ਹੋ ਕੇ ਰਾਤ ਦੇ ਹਨੇਰੇ ਦੇ ਵਿੱਚ ਜਾ ਕੇ GHQ Rawalpindi ਦੇ ਵਿੱਚ ਜਾ ਕੇ ਆਰਮੀ ਚੀਫ ਨੂੰ ਜਾਂ ਆਰਮੀ ਦੀ ਲੀਡਰਸ਼ਿਪ ਨੂੰ ਮਿਲੇ, ਉਹਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਜਾਂ ਉਹਨੂੰ ਮੁੱਖ ਮੰਤਰੀ ਬਣਾਉਣ ਦੇ ਲਈ ਗੱਲ ਚੱਲਦੀ ਹੁੰਦੀ ਆ। ਸੋ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾਣੀਆਂ ਹੁੰਦੀਆਂ ਇਸ ਤਰੀਕੇ ਦੀਆਂ ਮਹਿਲਾਤੀ ਸਾਜ਼ਿਸ਼ਾਂ, ਇਹਨੂੰ ਪੁਰਾਣੇ ਟਾਈਮ 'ਚ ਕਹਿ ਦਿੱਤਾ ਜਾਂਦਾ ਸੀ, ਇਹ ਇਸ ਤਰੀਕੇ ਨਾਲ ਵਲਟੋਹਾ ਸਾਹਿਬ ਜਾਂ ਬਾਕੀ ਅਕਾਲੀ ਦਲ ਦੇ ਲੀਡਰਾਂ ਨੂੰ ਬੇਨਤੀ ਆ, ਉਹ ਬਹੁਤ ਚੰਗੀ ਤਰ੍ਹਾਂ ਵੈਸੇ ਤਾਂ ਜਾਣਦੇ ਨੇ ਇਸ ਗੱਲ ਨੂੰ ਕਿ ਉਹ ਦਿਨ ਦੀ ਰੋਸ਼ਨੀ ਦੇ ਵਿੱਚ ਨਹੀਂ ਹੁੰਦੀਆਂ ਹੁੰਦੀਆਂ, ਉਹ ਰਾਤ ਬਰਾਤੇ ਹੁੰਦੀਆਂ ਹੁੰਦੀਆਂ। ਸੋ ਖੈਰ, ਉਹ ਜਿਹੜੇ ਉਹਨਾਂ 'ਤੇ ਬੜੇ ਗਲਤ ਜਿਹੇ ਇਲਜ਼ਾਮ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ 'ਤੇ ਲਾ ਦਿੱਤੇ ਜਾਂਦੇ ਆ, ਬੜੇ ਹੀ ਹਾਸੋਹੀਣੇ ਉਹ ਲੱਗਦੇ ਆ। ਤੇ ਇਹ ਹੁਣ 28 ਤਰੀਕ ਨੂੰ ਇਹਨਾਂ ਨੇ ਸਿੰਘ ਸਾਹਿਬਾਨਾਂ ਨੇ ਇੱਕ ਮੀਟਿੰਗ ਸੱਦੀ ਆ, ਉਹਦੇ ਵਿੱਚ ਉਹ ਦੇਖਦੇ ਆ ਕੀ ਨਿਕਲਦਾ। ਬੜੀ ਇੰਪੋਰਟੈਂਟ ਆ, 2 ਦਸੰਬਰ ਤੋਂ ਬਾਅਦ ਪਹਿਲੀ ਵਾਰ ਜਿਹੜਾ ਸਿੰਘ ਸਾਹਿਬਾਨ ਮਿਲ ਰਹੇ ਨੇ, ਉਹਦੇ ਵਿੱਚ ਬੜੀ ਇੰਪੋਰਟੈਂਟ ਗੱਲ ਇਹ ਵੀ ਰਹਿਣੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕੀ ਉਹ ਆਉਂਦੇ ਨੇ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਜਾਂ ਨਹੀਂ ਆਉਂਦੇ, ਇਹ ਬੜਾ ਅਹਿਮ ਰਹਿਣਾ ਦੇਖਣ ਵਾਲਾ। ਇਹਦੇ ਨਾਲ ਨਾਲ ਭਾਈ amritpal singh ਉਹਨਾਂ ਦੀ ਟੀਮ ਨੇ ਇੱਕ ਜਿਹੜੀ ਹੋਰ ਵੱਡੀ ਪੰਥਕ ਧਿਰ ਆ ਅਕਾਲੀ ਦਲ waris punjab de, ਉਹਨਾਂ ਦੀ ਟੀਮ ਨੇ ਪਟੀਸ਼ਨ ਕੀਤੀ ਆ Punjab and Haryana high court ਦੇ ਵਿੱਚ ਕਿ ਭਾਈ amritpal singh ਉਹਨਾਂ ਨੂੰ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਆ ਉਹਨੂੰ ਜਿਹੜਾ ਉਹਦੇ ਵਿੱਚ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾਵੇ। ਨਾਲ ਦੇ ਨਾਲ ਉਹਨਾਂ ਦਾ ਕਹਿਣਾ ਕਿ ਖਡੂਰ ਸਾਹਿਬ ਦੇ 9 ਲੱਖ ਵੋਟਰ ਨੇ ਤੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਲੋਕਾਂ ਨੇ ਉਹਨਾਂ ਤੇ ਜਿਹੜਾ ਵਿਸ਼ਵਾਸ ਜਤਾਇਆ। ਸੋ ਖਡੂਰ ਸਾਹਿਬ ਦੇ ਜਿਹੜੇ 9 ਲੱਖ ਵੋਟਰਾਂ ਦੀ ਇਹ ਗਲਤ ਗੱਲ ਹੈ ਕਿ ਉਹਨਾਂ ਦੀ ਜਿਹੜੀ ਨੁਮਾਇੰਦਗੀ ਭਾਰਤ ਦੀ ਲੋਕ ਸਭਾ ਦੇ ਵਿੱਚ ਨਾ ਹੋਵੇ, ਇਹ ਚੰਗੀ ਗੱਲ ਨਹੀਂ ਹੈਗੀ। ਸੋ ਇਸ ਕਰਕੇ amritpal singh ਉਹਨਾਂ ਦੀ ਧਿਰ ਨੇ ਇਹ ਗੱਲ ਕਹੀ ਹੈ ਕਿ ਸਾਡੇ ਹਲਕੇ ਦੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਉੱਥੇ ਨਹੀਂ ਹੋ ਰਹੀ, ਉਹਨਾਂ ਦੇ ਜਿਹੜੇ ਦੁੱਖ ਤਕਲੀਫਾਂ ਨੇ ਉੱਥੇ ਨਹੀਂ ਜਾ ਰਹੇ ਲੋਕਾਂ ਦੇ ਵਿੱਚ, ਇਸ ਕਰਕੇ ਭਾਈ amritpal singh ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਉਹ ਲੋਕ ਸਭਾ ਦੇ ਵਿੱਚ ਜਾ ਕੇ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋ ਸਕਣ ਤੇ ਆਪਣੀ ਗੱਲਬਾਤ ਰੱਖ ਸਕਣ। ਪਰ ਓਬਵੀਅਸਲੀ ਉਹਨਾਂ ਨੂੰ ਉਹ ਇਜਾਜ਼ਤ ਮਿਲਣੀ ਨਹੀਂ, ਕਿਉਂਕਿ ਇਜਾਜ਼ਤ ਉਹਨਾਂ ਨੂੰ ਜੇਕਰ ਮਿਲ ਗਈ ਤੇ ਉਹਨਾਂ ਨੇ ਤਾਂ ਫਿਰ ਉੱਥੇ ਜਾ ਕੇ ਬੋਲਣਾ ਤੇ ਫਿਰ ਮੀਡੀਆ ਦੇ ਵਿੱਚ ਵੀ ਆ ਜਾਣਾ ਤੇ ਮੀਡੀਆ 'ਚ ਆਉਣ ਤੋਂ ਤਾਂ ਰੋਕਣਾ ਉਹਨਾਂ ਨੂੰ। ਤੇ ਜਿਵੇਂ ਮੈਂ ਉੱਦਣ ਕਿਹਾ ਸੀ ਕਿ ਇਹਨਾਂ ਦੇ ਤਾਂ ਉੱਤੇ nsa ਵੀ ਲੱਗ ਜਾਂਦਾ ਪੰਜਾਬ ਦੇ ਹੋਰ ਨੌਜਵਾਨਾਂ ਦੇ ਉੱਤੇ ਜਿਹੜੇ ਵੋਕਲ ਨੇ। ਹਾਲਾਂਕਿ ਠੀਕ ਹੈ, ਭਾਈ amritpal singh ਉਹਨਾਂ ਦੀ ਸਿਆਸਤ ਦੇ ਨਾਲ ਤੁਸੀਂ ਸਹਿਮਤ ਅਸਹਿਮਤ ਹੋ ਸਕਦੇ ਹੋ, ਪਰ ਇੱਕ ਗੱਲ ਆ ਕਿ ਕਦੇ ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਤੇ ਇਹ ਜਿਹੜਾ ਦਹਿਸ਼ਤਗਰਦੀ ਵਾਲਾ ਕਾਨੂੰਨ ਨਹੀਂ ਲੱਗਦਾ, ਨਸ਼ਾ ਰੋਕਣ ਵਾਲਿਆਂ ਤੇ ਜ਼ਰੂਰ ਲੱਗ ਜਾਂਦਾ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।